PAU Ludhiana ਦੀ ਨਵੀਂ ਵੈਰਾਈਟੀ 872 ਪਿਛਲੇ ਸਾਲ ਰਿਕਾਰਡ ਝਾੜ ਦੇ ਚੁੱਕੀ ਆ ਤੇ ਇਸ ਤੋਂ ਪਹਿਲਾਂ DBW 327 ਵਧੀਆ ਝਾੜ ਦੇ ਰਹੀ ਆ। ਨਵੀਂ ਵੈਰਾਈਟੀ ਦਾ ਸਮੱਸਿਆ ਇਹ ਆ ਵੀ ਇਹਦਾ ਸਹੀ ਬੀਜ ਮਿਲੂਗਾ ਕਿੱਥੋਂ। ਅੱਜ ਅਸੀਂ ਆਏ ਆ ਹਰਪ੍ਰੀਤ ਫਰਟੀਲਾਈਜ਼ਰ ਵਾਲਿਆਂ ਦੇ ਦਿੜਬਾ ਮੰਡੀ। ਇਹਦੀ ਲੋਕੇਸ਼ਨ ਆ ਸੰਗਰੂਰ ਪਾਤੜਾਂ ਰੋਡ ਆ ਸਾਹਮਣੇ ਇੱਧਰ, ਤੇ ਇਹ ਗਾਰੰਟੀ ਦਿੰਦੇ ਨੇ ਬੀਜ ਦੀ। ਦੇਖਦੇ ਇਹਨਾਂ ਕੋਲੇ ਕਿਹੜੀ ਕਿਹੜੀ ਵੈਰਾਈਟੀ ਕਣਕ ਦੀ ਹੈਗੀ ਆ ਤੇ ਕੀ ਕੀ ਰੇਟ ਨੇ। ਆਓ ਜੀ ਹਰਪ੍ਰੀਤ ਜੀ, ਕੀ ਹਾਲ ਨੇ?
ਕੀ ਹਾਲ ਨੇ ਬਾਈ ਜੀ? ਹੋਰ ਠੀਕ ਹੈ ਜੀ?
ਠੀਕ ਠਾਕ, ਵਧੀਆ ਜੀ। ਹਲੋ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
ਹਾਂ ਜੀ, ਧੰਨਵਾਦ ਜੀ ਤੇਜਪਾਲ ਜੀ।
ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲੇ ਅਵੇਲੇਬਲ ਹੈਗੀ ਆ ਕਣਕ ਦੀ ਤੇ ਕਿਹੜੀ ਗਾਰੰਟੀ ਵਾਲੀ ਆ, ਕਿਹੜੀ ਬਿਨਾਂ ਗਾਰੰਟੀ ਵਾਲੀ ਆ, ਉਹ ਜਾਣਕਾਰੀ ਦਿਓ ਬਾਈ ਦਰਸ਼ਕਾਂ ਨੂੰ।
ਆਪਣੇ ਕੋਲੇ ਬਾਈ ਜੀ ਤੇਜਪਾਲ ਜੀ ਸਾਰੀ ਵੈਰਾਈਟੀਆਂ ਨੇ ਜਿਹੜੀਆਂ ਗਰੰਟੀ ਵਾਲੀਆਂ ਨੇ।
ਅੱਛਾ ਜੀ।
ਆਪਾਂ ਮੰਨ ਲਾ ਵੀ ਸ਼ੁਰੂ ਦੇ ਵਿੱਚ ਆਪਾਂ ਪਹਿਲੀ ਵਾਲਾ ਮਹੀਨਾ ਕਹਿ ਲਿਆ ਜਾਂ 2 ਮਹੀਨੇ ਪਹਿਲਾਂ ਹੀ ਆਪਾਂ ਜਿਹੜਾ ਬੀਜ ਹੈ ਆਪਾਂ ਪਰਚੇਜ ਕਰ ਲੈਂਦੇ ਹਾਂ। ਜਿਵੇਂ 872 ਵੈਰਾਈਟੀ ਹੈ, ਇਹ ਬਹੁਤ ਘੱਟ ਮਿਲ ਰਹੀ ਹੈ ਆਪਾਂ ਨੇ, ਮੰਨ ਲਾ ਵੀ ਅਵੇਲੇਬਲ ਹੈ ਆਪਣੀ ਦੁਕਾਨ ਤੇ ਵਾਧੂ ਹੈਗੀ। ਤੇ
ਜਿਹੜੀ ਜਿਵੇਂ 872 ਆ, ਇਹ ਬਹੁਤ ਦੁਕਾਨਦਾਰ ਗਾਰੰਟੀ ਨਹੀਂ ਦਿੰਦੇ, ਵੀ ਸਾਰਿਆਂ ਕੋਲੇ ਆ ਉਹਦਾ।
ਹਾਂ ਜੀ ਹਾਂ, ਨਹੀਂ ਨਾ ਜੀ ਨਾ, ਆਪਾਂ ਨੇ ਸ਼ੁਰੂ ਦੇ ਵਿੱਚ ਪਹਿਲੇ ਬਹੁਤ ਪਹਿਲਾਂ ਖਰੀਦੀ ਹੋਈ ਹੈ ਜੀ। ਕੋਈ ਐ ਨਹੀਂ ਹੈਗਾ ਵੀ ਆਪਾਂ ਨੇ ਵੀ ਅੱਜ ਲੈ ਕੇ ਅੱਜ ਹੀ ਵੇਚ ਰਹੇ ਹੈਗੇ।
ਅੱਛਾ, ਇਹ ਵੀ ਗਾਰੰਟੀ ਵਾਲਾ ਵੀ ਆ ਤੁਹਾਡੇ ਕੋਲੇ?
ਮਤਲਬ ਹਾਂ ਜੀ ਹਾਂ, ਗਰੰਟੀ ਵਾਲਾ ਸਾਰੇ ਬੀਜ ਬੰਨੇ ਮਿਲਣੇ ਗਰੰਟੀ ਤੇ।
ਠੀਕ ਹੈ ਜੀ।
ਹਾਂ ਜੀ ਹਾਂ, ਆਪਣੇ ਕੋਲੇ ਜ਼ਿਆਦਾਤਰ ਤਾਂ 872 ਚੱਲ ਰਹੀ ਹੈ ਜੀ ਹੁਣ, ਜ਼ਿਮੀਂਦਾਰ ਦੀ ਡਿਮਾਂਡ ਹੈ ਜਿਹੜੀ 872 ਦੀ ਹੈ।
ਤੇ ਹੋਰ ਕਿਹੜੇ ਕਿਹੜੇ ਬੀਜ ਨੇ ਆਪਣੇ ਕੋਲੇ ਜਿਹੜੇ ਵਧੀਆ ਝਾੜ ਦੇ ਰਹੇ ਨੇ? ਠੀਕ। ਹੂੰ
ਤੇ ਇੱਕ ਹੈਗੀ ਆ 327, ਹਾਂ ਉਹ ਵੀ ਵਧੀਆ ਚੱਲ ਰਿਹਾ ਜੀ।
ਹੂੰ ਉਹ ਵੀ ਵਧੀਆ ਬੀਜ ਰਹੀ ਹੈ।
ਤੇ 187, 222, 826, ਇੱਕ 372 ਹੈ ਜੀ ਵੈਰਾਈਟੀ, ਇਹ ਵੀ ਡਿਮਾਂਡ ਵਧੀਆ ਹੈਗੀ।
ਠੀਕ ਠੀਕ ਹੈ, ਠੀਕ ਹੈ ਜੀ।
ਤੇ 3086 ਤਾਂ ਸਾਰੇ ਵੀ ਨੇ ਤਕਰੀਬਨ, ਮੰਨ ਲਾ ਵੀ A to Z ਸਾਰੇ ਵੀ ਨੇ ਆਪਣੇ ਕੋਲ ਜਿੰਨੇ ਦਾ ਵੀ ਚੱਲਦੇ ਨੇ ਆਪਣੇ।
ਸਾਰੇ ਠੀਕ ਹੈ ਜੀ। ਰੇਟ ਕੀ ਕੀ ਨੇ ਇਹਨਾਂ ਦੇ ਜਿਹੜੀਆਂ ਮੇਨ ਵਿਕ ਰਹੀਆਂ ਨੇ ਵੈਰਾਈਟੀਆਂ?
ਹਾਂ, ਮੇਨ 872 ਦੀ ਹੈ ਜੀ, ਇਹ 1600 ਰੁਪਏ ਥੈਲੀ ਹੈ।
1600 ਦੀ ਥੈਲੀ ਆ।
ਹਾਂ ਜੀ, ਇਹ 1350 ਜੀ।
ਤੇ 327, 30 86, 1350, ਸਾਰੀਆਂ 1350।
ਸਾਰੀਆਂ ਹੋਰ ਜਿੰਨੀਆਂ ਸਾਰੀਆਂ ਵੈਰਾਈਟੀਆਂ ਸਾਰੀਆਂ 1350 ਰੁਪਏ ਥੈਲੀ ਹੈ। ਹਾਂ ਜੀ ਹਾਂ, ਕੋਈ ਮਰਜ਼ੀ ਥੈਲੀ ਲੈ ਸਕਦਾ।
ਰੇਟ ਤੁਹਾਡੇ ਜਾਇਜ਼ ਲੱਗਦੇ ਨੇ ਤਕਰੀਬਨ।
ਹਾਂ, ਆਪਣੇ ਨਾਲ ਵੀ ਉਹੀ ਗੱਲ ਆ ਗਈ ਵੀ ਆਪਣੇ ਖਰੀਦ ਆਪਾਂ ਨੇ ਪਹਿਲਾਂ ਕਰੀ ਹੋਈ ਹੈ ਜੀ।
ਸਟਾਕ ਪਿਆ ਤੁਹਾਡੇ ਕੋਲ ਵਧੀਆ ਖੁੱਲ੍ਹਾ?
ਹਾਂ ਜੀ, ਸਾਰੀ ਸਟਾਕ ਜੀ ਵਾਧੂ।
ਆਓ ਦੇਖੀਏ ਫਿਰ ਸਟਾਕ।
ਹਾਂ ਜੀ, ਹਾਂ ਜੀ,
ਅੱਛਾ, ਇਹ ਪਈ ਆ ਜੀ 872।
ਇਹ 872 ਹੈ ਜੀ ਆਪਣੇ ਕੋਲੇ।
ਠੀਕ,
ਹੋਰ ਆਪਣੇ ਕੋਲੇ ਆ ਗਈ 222,
222, ਠੀਕ ਹੈ ਜੀ।
327। ਮੰਨ ਲਓ ਤੁਸੀਂ ਐ ਮੰਨ ਕੇ ਚੱਲੋ ਜੀ ਆਪਣੇ ਕੋਲੇ ਇਹ 4-400 ਗੱਟਾ ਆਇਆ ਹੋਇਆ ਸੀਗਾ।
ਠੀਕ। ਜਿਹੜਾ ਕੋਈ ਮਿਕਸ ਕਰਕੇ ਬੀਜਣਾ ਚਾਹੁੰਦਾ ਬੀਜ, ਉਹ ਕੀ ਸਿਫਾਰਿਸ਼ ਕਰਦੇ ਹੋ, ਕਿਹੜੇ ਕਿਹੜੇ ਮਿਕਸ ਕਰਨਾ? ਜਿਵੇਂ 327 ਦੇ ਨਾਲ ਹੋ ਸਕਦਾ ਕੋਈ?
ਤਕਰੀਬਨ ਹੁਣ ਜ਼ਿਮੀਂਦਾਰਾਂ ਦਾ ਰੁਝਾਨ ਆ ਜਿਹੜਾ, ਹਰੇਕ ਬੀਜ ਹੀ ਮਿਕਸ ਕਰਕੇ ਬੀਜ ਰਹੇ ਨੇ।
ਅੱਛਾ ਜੀ।
ਤੁਸੀਂ ਇਹ ਮੰਨ ਲਓ ਵੀ 90% ਜ਼ਿਮੀਂਦਾਰ ਨੇ ਜਿਹੜੇ, ਉਹ ਬੀਜ ਮਿਕਸ ਕਰਕੇ ਬੀਜ ਰਹੇ ਨੇ। ਜਿਵੇਂ 327 ਚ 87 ਰਲਾਈ ਜਾ ਰਿਹਾ ਹੈਗਾ, 826 ਵੀ ਰਲਾਈ ਜਾਂਦੇ ਨੇ ਜੀ।
ਠੀਕ ਹੈ। ਠੀਕ ਹੈ।
ਸਾਰੇ ਤਕਰੀਬਨ ਮੰਨ ਲਾ ਵੀ ਹਰੇਕ ਬੀਜ ਮੰਨ ਲਾ ਮਿਕਸ ਕਰਕੇ ਹੀ ਬੀਜ ਰਹੇ ਨੇ ਜ਼ਿਮੀਂਦਾਰ 90% ਜੀ।
ਅੱਛਾ ਜੀ, ਠੀਕ ਹੈ।
ਹਾਂ ਜੀ ਹਾਂ,
ਇਹ ਕਿੱਲੇ 'ਚ ਕਿੰਨਾ ਵੀ ਪਵਾਉਂਦੇ ਤੁਸੀਂ? ਥੈਲੀ ਇੱਕ ਕਾਫੀ ਆ 40 ਕਿਲੋ ਵਾਲੀ?
ਹੈਗੀ ਤਾਂ ਉਹ ਕਾਫੀ ਹੈ ਜੀ। ਉਹ ਸੁਪਰ ਸੀਡਰ ਨਾਲ ਲੋਕ ਵੀ ਜਰਮੀਨੇਸ਼ਨ ਥੋੜੀ ਖੁਸ਼ਕ ਹੁੰਦਾ ਕਈ ਵਾਰੀ ਵਾਹਣ ਜਾਂ ਕਰਚੇ ਹੁੰਦੇ ਨੇਗੇ, ਤਾਂ 45 ਕਿਲੋ ਤੱਕ ਵੀ ਸਿਫਾਰਸ਼ ਕਰਦੇ ਜੀ। 45 ਕਿਲੋ ਬਹੁਤ ਵੱਧ ਹੁੰਦਾ ਜੀ।
ਠੀਕ ਹੈ ਜੀ।
ਹਾਂ,
ਇਸ ਤੋਂ ਇਲਾਵਾ ਤੁਸੀਂ ਜਿਹੜਾ ਆਪਣਾ ਸਪਰੇਅ ਕਿਹੜੀ ਰਿਕਮੈਂਡ ਕਰਦੇ ਹੋ, ਅਬਕੀਰਾ ਵਗੈਰਾ ਜਾਂ ਹੋਰ ਕੋਈ?
ਸਪਰੇਹਾਂ ਆਪਣੇ ਕੋਲੇ ਸਾਰੀ ਨੇ ਜੀ, ਡਾਇਰੈਕਟ ਕੰਪਨੀ ਨੇ ਆਪਣੇ ਕੋਲ ਸਾਰੀਆਂ, ਬ੍ਰਾਂਡ ਕਹਿ ਲਓ ਜਾਂ ਜਿੰਨੇ ਬ੍ਰਾਂਡ ਨੇ ਆਪਣੇ ਕੋਲੇ ਸਾਰੇ ਮਿਲਣਗੇ, ਜਿੰਨੇ ਮਤਲਬ ਬਾਈ ਨੇਮ ਕਹਿ ਲਓ।
ਅੱਛਾ, ਠੀਕ ਹੈ। ਠੀਕ ਹੈ। ਹੂੰ
ਅਬਕੀਰਾ, ਮੋਮੀ ਜੀ, ਅਡਾਮਾ ਦੀ ਆਉਂਦੀ ਅੜਾਕਾ ਜੀ, ਬਿੱਲੋਵੁੱਡ ਦੀ ਹੈਗੀ, ਬਾਇਓਸਟੈਟ ਦੀ, ਸਾਰੀਆਂ ਮਤਲਬ ਬ੍ਰਾਂਡਡ ਆਪਣੇ ਕੋਲ ਨੇ।
ਹੂੰ ਹੂੰ
ਇੱਕ ਕੰਮ ਬਾਹਰ ਨੇ ਨਵੀਂ ਆਈ ਹੈਗੀ ਟੀਨੋ ਮੋਰ ਦੇ ਨਾਂ ਤੇ, ਉਹ ਵੀ ਮਤਲਬ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਹੂੰ।
ਹਾਂ, ਸਾਰੀ।